ਧੰਨਵਾਦ ਜੀ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਦਾ ਤੇ ਮਾਨ ਸਾਹਿਬ ਤੁਹਾਡਾ ਅੱਜ ਹਜ਼ਾਰਾਂ ਦੀ ਗਿਣਤੀ ਚ ਇਹ ਜਿਹੜੇ ਨੌਜਵਾਨ ਨੇ ਦੁਪਹਿਰੇ 3 ਵਜੇ ਤੋਂ ਢੀਕ-ਢੀਕ ਕਰ ਰਹੇ ਆ ਤੇ 4 ਘੰਟੇ ਉੱਥੇ ਪਲਕਾਂ ਬਚਾ ਕੇ ਬੈਠੇ ਰਹੇ ਤੇ ਇੱਕ ਵੀ ਨੌਜਵਾਨ ਇੱਥੋਂ ਗਿਆ ਨਹੀਂ ਤੇ ਇਹਨਾਂ ਦੇ ਜੋਸ਼ ਨੂੰ ਦੇਖ ਕੇ ਇਹਨਾਂ ਦੇ ਹੌਸਲੇ ਨੂੰ ਦੇਖ ਕੇ ਪਤਾ ਲੱਗਦਾ ਵੀ ਮਲੇਰਕੋਟਲੇ ਵਾਲੇ ਫੈਸਲਾ ਕਰੀ ਬੈਠਿਆ ਸਿਰਫ ਐਲਾਨ ਹੋਣਾ 4 ਜੂਨ ਨੂੰ ਸੋ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮਲੇਰਕੋਟਲੇ ਵਾਲਿਓ ਤੁਹਾਡੇ ਨਾਲ ਮੈਂ ਵਾਅਦਾ ਕਰਦਾ ਮਾਨ ਸਾਹਿਬ ਨੇ ਇਹ ਦੱਸਿਆ ਵੀ ਐਮਪੀ ਦੇ ਫਰਜ਼ ਕੀ ਹੁੰਦੇ ਆ ਨਹੀਂ ਇਥੇ ਉਹ ਬੜੇ ਜਾਂਦੇ ਰਹੇ ਆ ਕਦੇ ਸਾਨੂੰ ਪਤਾ ਹੀ ਨਹੀਂ ਸੀ ਲੱਗਿਆ ਵੀ ਸੰਗਰੂਰ ਤੋਂ ਕੋਈ ਐਮਪੀ ਗਿਆ ਇਹ ਵਾਅਦਾ ਤੁਹਾਡੇ ਨਾਲ ਮੇਰਾ ਸਾਥ ਦਿਓ ਮੈਂ ਬਰਨਾਲੇ ਤੋਂ 7 ਸਾਲਾਂ ਤੋਂ ਐਮਐਲਏ ਆ ਨਾ ਜ਼ਿੰਦਗੀ 'ਚ ਕਦੇ ਬੇਈਮਾਨੀ ਕੀਤੀ ਐ ਨਾ ਕਰਨੀ ਐ ਤੇ ਆਪਣੇ ਪੁੱਤ ਨੂੰ ਮਾਨ ਸਾਹਿਬ ਦੀ ਅਗਵਾਈ 'ਚ ਐਮਪੀ ਬਣਾਓ ਇਹ ਜ਼ਿੰਦਗੀ ਭਰ ਦਾ ਵਾਅਦਾ ਕੋਈ ਆ 5 ਸਾਲਾਂ ਨਹੀਂ ਲਈ ਨਹੀਂ ਜੇ ਮੈਂ ਪਹਿਲਾਂ ਕਹਿ ਕੇ ਨਾ ਬੇਈਮਾਨੀ ਕੀਤੀ ਐ ਨਾ ਕਰਨੀ ਐ ਮੈਨੂੰ ਵੋਟਾਂ ਪਾ ਕੇ ਮੇਰਾ ਸਾਥ ਦੇ ਕੇ ਨਾਰਾਜ਼ ਨਹੀਂ ਹੋਵਗੇ ਇਹ ਪੂਰੀ ਜ਼ਿੰਦਗੀ ਦਾ ਵਾਅਦਾ 1 ਰੁਪਿਆ ਵੀ ਤੇ ਕਿਸੇ ਨੇ ਪੂਰੀ ਜ਼ਿੰਦਗੀ ਚ ਪ੍ਰੂਫ ਕਰਤਾ ਮੈਂ ਦੁਬਾਰਾ ਇਲੈਕਸ਼ਨ ਤੇ ਖੜਾ ਨਹੀਂ ਹੁੰਦਾ ਇਹ ਤੁਹਾਡੇ ਨਾਲ ਵਾਅਦਾ ਹੈ ਕਿਉਂਕਿ 2 ਸਾਲ ਤੋਂ ਇਹ ਕੈਂਪੀ ਸਾਹਿਬ ਗਏ ਆ ਤੇ ਇੱਕ ਵੀ ਮੁੱਦਾ ਲੋਕ ਸਭਾ ਤੇ ਨਹੀਂ ਚੱਕਿਆ ਇਹ ਵਾਅਦਾ ਜਦਨ ਸੰਗਰੂਰ ਦਾ ਪੁੱਤ ਉੱਥੇ ਗਿਆ ਕਿਉਂਕਿ ਕੱਲਾ ਮੈਂ ਜਿਹੜਾ ਸੰਗਰੂਰ ਦਾ ਇਲੈਕਸ਼ਨ ਲੜ ਰਿਹਾ ਜਿੰਨੇ ਉਮੀਦਵਾਰ ਨੇ ਕੱਲਾ ਤੁਹਾਡੇ ਪਿੰਡਾਂ ਦਾ ਜਦਨ ਲੋਕ ਸਭਾ ਚ ਗਿਆ ਮਲੇਰਕੋਟੇ ਨਾਲੋਂ ਪਤਾ ਲੱਗੂ ਕੋਈ ਪੁੱਤ ਜਦਾ ਕੇ ਸੰਗਰੂਰ ਦਾ ਉੱਥੇ ਭੇਜਿਆ ਮੈਂ ਆਪਣੀ ਜ਼ਿੰਮੇਵਾਰੀ ਪਹਿਲਾਂ ਵੀ ਇਮਾਨਦਾਰੀ ਨਾਲ ਨਿਭਾਈ ਹੈ ਤੇ ਮੈਂ ਤੁਹਾਨੂੰ ਵੀ ਮੁੱਖ ਮੰਤਰੀ ਸਾਹਿਬ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਆਪਣੀ ਜ਼ਿੰਮੇਵਾਰੀ ਆਉਣ ਵਾਲੇ ਸਮੇਂ 'ਚ ਵੀ ਇਮਾਨਦਾਰੀ ਨਾਲ ਨਿਭਾਉਂਗਾ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਹੁਣ ਮੈਂ ਲੋ ਇਨਕਲਾਬ ਬੋਲੇ ਸੋਨਿਆ ਕੀ ਹਾਲ ਹੈ ਮਲੇਰ ਕੋੜਲੇ ਵਾਲਿਓ ਵਾਹ ਬਈ ਵਾਹ ਮਲੇਰ ਕੋੜਲੇ ਆ ਕੇ ਆਈ ਲਵ ਯੂ 2 ਆਈ ਲਵ ਯੂ 3 ਆਈ ਲਵ ਯੂ 4 ਮਲੇਰ ਕੋੜਲੇ ਆ ਕੇ ਜਿਹੜਾ ਪਿਆਰ ਮਿਲਦਾ ਉਹ ਥੇ ਕਿਵੇਂ ਲਾ ਦਿੰਦਾ ਜਦੋਂ ਵੀ ਆਏ ਆ ਮਲੇਰ ਕੋੜਲੇ ਵਾਲਿਆਂ ਨੇ ਇੰਨੀ ਸ਼ਿੱਦਤ ਨਾਲ ਇੰਨੀ ਮੁਹੱਬਤ ਨਾਲ ਸਾਨੂੰ ਵੈਲਕਮ ਕੀਤਾ ਖੈਰਮਕਦਮ ਕੀਤਾ ਕਿ ਦਿਲ ਖੁਸ਼ ਹੋ ਜਾਂਦਾ ਵੀਰੋ ਇਹ ਧਰਤੀ ਇਹ ਧਰਤੀ ਇਨਕਲਾਬੀ ਲੋਕਾਂ ਦੀ ਧਰਤੀ ਹੈ ਇਹ ਧਰਤੀ ਗੁਰੂ ਸਾਹਿਬ ਦੇ ਛੋਟੇ ਸਹਿਬਜ਼ਾਦਿਆਂ ਦੀ ਜਦੋਂ ਨੀਹਾਂ ਦੇ ਵਿੱਚ ਚਿਣਵਾਈ ਹੋ ਰਹੀ ਸੀ ਉਹਦੇ ਉਸ ਜ਼ੁਲਮ ਦੇ ਵਿਰੁੱਧ ਹਾ ਦਾ ਨਾਰਾ ਮਾਰਨ ਵਾਲੇ ਲੋਕਾਂ ਦੀ ਧਰਤੀ ਹੈ ਸੋ ਵੀਰੋ ਜਦੋਂ ਮਲੇਰ ਕੋਲੇ ਵਾਲੇ ਖੜ ਗਏ ਕਿਸੇ ਇੱਕ ਪਾਸੇ ਤਾਂ ਸਮਝ ਲਓ ਖੜ ਗਏ ਸੋ ਜਿੰਨੀ ਵਾਰੀ 2014 ਤੋਂ ਲੱਗਿਆ ਮੈਂ ਆ ਨਾਲ ਹੀ ਕਾਲਜ ਹੈ ਸਭ ਤੋਂ ਪਹਿਲੀ ਟਰੋਫੀ ਵੀ ਇੱਥੋਂ ਹੀ ਜਿੱਤੀ ਸੀ ਉਸ ਤੋਂ ਬਾਅਦ ਮਲੇਰ ਕੋਟਲੇ ਵਾਲੇ ਟਰੋਫੀਆਂ ਹੀ ਵੰਡੀ ਜਾਂਦੇ ਆ ਕਦੇ MP ਬਣਾ ਦਿੰਦੇ ਆ ਕਦੇ MLA ਬਣਾ ਦਿੰਦੇ ਆ ਫੇਰ MP ਬਣਾ ਦਿੰਦੇ ਆ ਫੇਰ MLA ਬਣਾ ਦਿੰਦੇ ਆ ਥੋੜਾ ਦੇਣਾ ਕੋਈ ਨਹੀਂ ਦੇ ਸਕਦਾ ਮਹਾਰਾਜ ਬਹੁਤ ਕਮਾਲ ਹੁਣ ਵੀ ਦੇਸ਼ ਦੇ ਵਿੱਚ ਦੋ ਰਾਊਂਡ ਹੋ ਗਏ ਤਿੰਨ ਹੋਣ ਵਾਲੇ ਵੀਰੋ ਮੋਦੀ ਦੇ ਪਾਰਸ਼ਿਆਂ ਤੋਂ ਪਤਾ ਲੱਗ ਗਿਆ ਕਿ ਉਹ ਹਾਰ ਰਹੇ ਨੇ ਪੂਰੇ ਦੇਸ਼ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਗਿਆ ਕਿ ਨਫਰਤ ਦੀ ਰਾਜਨੀਤੀ ਕਰਦਾ ਇਹ ਇੱਕ ਸਮਾਜ ਨੂੰ ਦੂਜੇ ਸਮਾਜ ਨਾਲ ਲੜਾਉਂਦਾ ਹੈ 10 ਸਾਲਾਂ ਬਾਅਦ ਵੀ ਮੈਂ 2 ਸਾਲਾਂ ਸਵਾ 2 ਸਾਲ ਦੇ ਕੰਮਾਂ ਤੇ ਵੋਟਾਂ ਮੰਗੀ ਜਾਂ ਨਾ ਕਿ ਮੈਂ ਸਕੂਲ ਬਣਾਤੇ ਮੈਂ ਹਸਪਤਾਲ ਬਣਾਤੇ ਮੈਂ ਬਿਜਲੀ ਫ੍ਰੀ ਕਰਤੀ ਮੈਂ 1 ਕਰੋੜ ਰੁਪਇਆ ਸ਼ਹੀਦਾਂ ਨੂੰ ਸਰਮਾਨ ਰਾਸ਼ੀ ਦੇਣਾ ਰਾਸ਼ਨ ਘਰ ਘਰ ਪਹੁੰਚਾਉਂਗਾ ਮੈਂ ਸਿਰਫ 2 ਸਾਲਾਂ ਦੇ ਕੰਮਾਂ ਤੇ ਕੇਜਰੀਵਾਲ ਦੇ 8 ਸਾਲ ਹੋ ਗਏ 10 ਸਾਲਾਂ ਬਾਅਦ ਵੀ ਜੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੰਗਲ ਸੂਤਰਾਂ ਦੇ ਨਾਂ ਤੇ ਲੋਕਾਂ ਨੂੰ ਡਰਾ ਕੇ ਵੋਟਾਂ ਮੰਗਣੀਆਂ ਪੈ ਰਹੀਆਂ ਸ਼ਰਮ ਦੀ ਗੱਲ ਹੈ ਬਹੁਤ ਸ਼ਰਮ ਦੀ ਗੱਲ ਹੈ ਵੀਰੋ ਹਿੰਦੀ ਦੇ ਵਿੱਚ ਹਿੰਦੀ ਦੇ ਵਿੱਚ 1.5 ਲੱਖ ਲਫ਼ਜ਼ ਹੈ ਮੌਲਿਕ ਹੈ ਜੋ অর্ਗੈਨਿਕ ਫਿਰ ਭਾਸ਼ਾ ਜਿਹੜੀ ਹੈ ਉਹ ਇਧਰੋਂ ਉਧਰੋਂ ਅਡਾਪਟ ਕਰਦੀ ਹੁੰਦੀ ਹੈ ਲਫ਼ਜ਼ ਹਿੰਦੀ ਨੇ ਵੀ ਫਾਰਸੀ ਚੋਂ ਸੰਸਕ੍ਰਿਤ ਚੋਂ ਹੋਰ ਭਾਸ਼ਾਵਾਂ ਚੋਂ ਲਫ਼ਜ਼ ਅਡਾਪਟ ਕੀਤੇ ਹੋਏ 6 ਲੱਖ ਲਫ਼ਜ਼ ਹੈ 6 ਲੱਖ 6 ਲੱਖ ਵਰਡਸ 6 ਲੱਖ ਲਫ਼ਜ਼ ਹੈ ਹਿੰਦੀ ਚ ਪਰ ਮੋਦੀ ਨੂੰ ਸਿਰਫ 10 ਜਾਂ 12 ਆਉਂਦੇ ਆ ਬਸ ਉਹ 10 12 ਹੀ ਬੋਲਦਾ ਉਹ ਵੀ ਮੈਂ ਦੱਸ ਦੇਣਾ ਕਿਹੜੇ ਕਿਹੜੇ ਉਹ ਬੋਲਦਾ ਸ਼ਮਸ਼ਾਨ ਕਬਰਸਤਾਨ Hindu مسلمان ਪਾਕਿਸਤਾਨ ਮੰਗਲਸੂਤਰ ਗਾਏ ਭੈਂਸ ਬੱਕਰੀ ਬਸ ਉਹ ਕਹਿੰਦੇ ਸਿੱਖਿਆ ਰੋਜ਼ਗਾਰ ਸਿੱਖਿਆ ਰੋਜ਼ਗਾਰ ਸਿਹਤ ਤੇਜ ਕੀ ਤਰੱਕੀ ਕਦੇ ਕਦੇ ਉਹ ਹੈ ਜੀ ਗੱਲਾਂ ਵੀ ਬੋਲ ਦਿਆ ਕਰ ਨਹੀਂ ਬੋਲੀਆ ਕਿਉਂਕਿ ਇੱਕ ਸਮਾਜ ਨੂੰ ਦੂਜੇ ਨਾਲ ਲੜਾਉਂਦਾ ਹੈ ਇਹ ਬਸ ਪਰ ਆਪਾਂ ਇਹ ਪੰਜਾਬ ਦੇ ਵਿੱਚ ਵੀ ਕੋਸ਼ਿਸ਼ ਕਰ ਰਹੇ ਨੇ ਮੈਂ ਕਹਤਾ ਇਹਨਾਂ ਨੂੰ ਮੈਂ ਕਹਿੰਦਾ ਗੱਲ ਸੁਣ ਲਓ ਪੰਜਾਬ ਦੇ ਵਿੱਚ ਇਦਾਂ ਦੀ ਕੋਸ਼ਿਸ਼ ਨਹੀਂ ਕਰ ਸਕਦੇ ਤੁਸੀਂ ਕਿ ਇੱਕ ਸਮਾਜ ਨੂੰ ਦੂਜੇ ਨਾਲ ਦੂਜੇ ਸਮਾਜ ਨਾਲ ਲੜਾਉਂਗੇ ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ ਜਿਹੜਾ ਵੀ ਬੀਜ ਬੀਜ ਦੋਗੇ ਉਗ ਜਾਂਦਾ ਪਰ ਨਫਰਤ ਦਾ ਬੀਜ ਨਹੀਂ ਉਗਦਾ ਇੱਥੇ ਇੱਥੇ ਕਦੇ ਨਫਰਤ ਮੈਂ ਇਹ ਗੱਲ ਈਦ ਤੇ ਕਹਿ ਕੇ ਗਿਆ ਸੀ ਵੀਰ ਉਹ ਮੈਂ ਇਹਨਾਂ ਨੂੰ ਕਹਤਾ ਮੈਂ ਕਿਹਾ ਸ੍ਰੀ ਹਲਾ ਦਿਓ ਕਿ ਅਸੀਂ ਆਪਣੀਆਂ ਈਦਾਂ ਅਸੀਂ ਆਪਣੀਆਂ ਸੰਗਰਾਂਦਾਂ ਅਸੀਂ ਆਪਣੀਆਂ ਆਰਾਮ ਨੌਮੀਆਂ ਅਸੀਂ ਆਪਣੀਆਂ ਕ੍ਰਿਸਮਸ ਦੇ ਅਸੀਂ ਆਪਣੀਆਂ ਗੁਰਪੁਰਬ ਅਸੀਂ ਆਪਣੀਆਂ ਹਨੂਮਾਨ ਜੈਨਤੀਆਂ ਸਾਰੇ ਇਕੱਠੇ ਮਨਾਉਨੇ ਆਂ ਵੀਰੋ ਇਕੱਠੇ ਮਨਾਉਨੇ ਸਾਡੇ ਚ ਪੜ ਪਾਉਣ ਦੀ ਕੋਸ਼ਿਸ਼ ਨਾ ਕਰੋ ਵੀਰੋ ਨੀਤ ਨੂੰ ਵੋਟਾਂ ਪਾਓਗੇ ਜਦੋਂ ਸਾਰੇ ਇਕੱਠੇ ਹੋ ਕੇ ਇਸ ਗੱਲ ਤੇ ਵੋਟਾਂ ਪਾਓ ਕਿ ਅਸੀਂ ਪੰਜਾਬ ਵਾਲੇ ਨਫਰ ਦੀ ਰਾਜਨੀਤੀ ਨੂੰ ਬਿਲਕੁਲ ਵੀ ਅਸੀਂ ਪਸੰਦ ਨਹੀਂ ਕਰਦੇ ਇਸ ਕਰਕੇ ਧਰਮ ਤੇ ਜਾਤੀ ਵਾਲਿਆਂ ਨੂੰ ਇਥੋਂ ਬਾਹਰ ਦਾ ਰਸਤਾ ਦਿਖਾ ਦੋ ਆ ਗੱਲ ਕਹਿਣਾ ਆ ਸੋ ਵੀਰੋ ਮੇਰੇ ਮਲੇਰ ਕੋਲੇ ਤੋਂ ਮੈਂ ਕਾਲਜ ਤੋਂ ਬਹੁਤ ਜਦੋਂ ਮੁਹੰਮਦ ਰਫੀ ਸਾਬ ਇੱਥੇ ਪ੍ਰੋਫੈਸਰ ਸੀ ਪ੍ਰੋਫੈਸਰ ਅਮਰ ਸਿੰਘ ਇੱਥੇ ਅਮਰ ਸਿੰਘ ਅਮਰ ਪ੍ਰਿੰਸੀਪਲ ਸੀ ਸ਼ਮੀਮ ਇਕਵਾਲ ਉਹਦੀ ਫੌਤ ਹੋ ਗਿਆ ਬੜਾ ਵਧੀਆ ਗਾਜਲ ਗਾਉਂਦਾ ਸੀ ਸ਼ਮੀਮ ਬਹੁਤ ਸਾਰੇ ਮੁੰਡੇ ਮੇਰੇ ਨਾਲ ਮਲੇਰ ਕੋਲੇ ਦੇ ਜਿਹੜੇ ਨੇ ਉਹ ਕੰਮ ਕਰਦੇ ਰਹੇ ਆ ਤਾਂ ਅੱਜ ਵੀ ਜਮੀਲੂ ਜੀ ਬੈਠੇ ਆ ਅੱਜ ਵੀ ਜਦੋਂ ਬਲੇਰ ਕੋਲੇ ਵੱਲ ਕੋਈ ਵੀ ਕੰਮ ਕਹਿਣਾ ਹੋਵੇ ਤਿੱਗਣਾ ਚੁਗਣਾ ਆ ਰਾਤ ਦੇ ਇੰਨੇ ਨੇਰੇ ਚ ਇੰਨੇ ਜਿਆਦਾ ਲੋਕ ਅੱਜ ਲੀਡਰ ਨੂੰ ਸੁਣਨਾ ਆਉਂਦਾ ਕੋਈ ਉਹ ਸੁਖਵੀਰ ਬਾਦਲ ਨੂੰ ਕੋਈ ਦਿਨੇ ਦੁਪਹਿਰੇ ਨਹੀਂ ਸੁਣਦਾ ਤੁਸੀਂ ਰਾਤ ਨੂੰ ਖੜੇ ਹੋ ਮੇਰੇ ਬਾਅਦ ਤੇ ਉਹ ਤਾਂ ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ ਛਤਰੀ ਲਾ ਲਈ ਉਹਨੇ ਉਹਦੀ ਜੁੱਤੇ ਜੀਪ ਜੀ ਤੇ ਉਹ ਟੈਂਪਰੇਚਰ ਪੁੱਛ ਹਾਊ ਮੱਚ ਇਜ਼ ਦ ਟੈਂਪਰੇਚਰ ਸਰ ਇਟਸ 40 ਡਿਗਰੀ ਸੈਲਸੀਅਸ ਓ ਮਾਈ ਗੋਡ ਇਟਸ ਟੂ ਹੌਟ ਜੇ ਤੀ ਹੋ ਗਿਆ ਦੱਸਿਓ ਪੰਜਾਬ ਬਚਾਵਾਂਗੇ ਕੰਟ ਤੱਕ ਫਿਰ ਕੰਟ ਤੱਕ ਪੰਜਾਬ ਬਚਾਉਣ ਜਾਂਦੇ ਆ ਇਹ ਉਹ ਵੀਰੋ ਆਪਣੇ ਨਾਲ ਆਪਣੇ ਰੀਸ ਕਰ ਲੈਣਗੇ ਆਪਾਂ ਖੇਤਾਂ ਦੇ ਪੁੱਤ ਆਪਾਂ ਬੋਰ ਵਾਲੇ ਟੋਇਆਂ ਚੋਂ ਨਿਕਲੇ ਹੋਏ ਆਪਾਂ ਸਰਕਾਰੀ ਸਕੂਲਾਂ ਸਰਕਾਰੀ ਕਾਲਜਾਂ ਚ ਪੜ੍ਹੇ ਹੋਏ ਆਪਾਂ ਆਪਣੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਆਪਾਂ ਆਪਣੇ ਇੱਕ ਦੂਜੇ ਦੇ ਕਲਚਰ ਨੂੰ ਪਿਆਰ ਕਰਨ ਵਾਲੇ ਸੋ ਵੀਰੋ ਇਹ ਕਿੱਥੇ ਰੀਸ ਕਰ ਲੈਣਗੇ ਆਪਣੀ ਸੋ ਮੈਂ ਇਹੀ ਗੱਲ ਕਹਿਣਾ ਆ ਹਾਂਜੀ ਤਾਈਓ ਬੰਦਮੇ ਆਈਆਂ ਦੇਖੋ ਕਿੱਡੀ ਵੱਡੀ ਗੱਲ ਕਹੀ ਐ ਕਿ ਜੇ ਭਾਈਚਾਰੇ ਨਾਲ ਚੱਲਦੇ ਤਾਂਈਓ ਬੰਦਮੇ ਆਈਆਂ ਨੇ ਸੋ ਲੋਕ ਸਭ ਦੇਖਦੇ ਰਹਿੰਦੇ ਨੇ ਲੋਕਾਂ ਨੂੰ ਸਭ ਪਤਾ ਹੁੰਦਾ ਇਹ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ ਕਦੇ ਮਰ ਜਾ ਛਰੀਏ ਕਦੇ ਝੋ ਜਾ ਛਰੀਏ ਕਦੇ ਇੱਧਰ ਕਦੇ ਇੱਧਰ ਆਏ ਨਹੀਂ ਹੁੰਦਾ ਵੀਰੋ ਨੌਜਵਾਨ ਮੁੰਡਾ ਐ ਆਈਐਸ ਦੀ ਤਿਆਰੀ ਕਰਦਾ ਸੀ ਅਚਾਨਕ ਆਵਾ ਨਹੀਂ ਪਾਰਟੀ ਬਣ ਗਈ ਬਰਨਾਲੇ ਤੋਂ ਟਿਕਟ ਮਿਲ ਗਈ ਬਰਨਾਲੇ ਤੋਂ ਹਰਾਇਆ ਪਹਿਲਾਂ ਤਾਂ ਕੇਵਲ ਢਿੱਲੋਂ ਫਿਰ 19 ਦੇ ਵਿੱਚ ਫਿਰ ਕੇਵਲ ਢਿੱਲੋਂ ਹਰਾਇਆ ਜੋ ਮੈਂ ਐਮਪੀ ਖੜਾ ਸੀ ਫਿਰ 22 ਦੇ ਵਿੱਚ ਫਿਰ ਕੇਵਲ ਢਿੱਲੋਂ ਹਰਾਇਆ ਤੇ ਹੁਣ ਤਾਂ ਪਤਾ ਨਹੀਂ ਕਿਹੜੀ ਪਾਰਟੀ ਚ ਪਤਾ ਨਹੀਂ ਲੱਗਦਾ ਲਾ ਪਤਾ ਹੁਣ ਨਹੀਂ ਹੁਣ ਨਹੀਂ ਹੁਣ ਕੋਈ ਕਿੱਧਰ ਫਿਰਦਾ ਕੋਈ ਕਿੱਧਰ ਫਿਰਦਾ ਸੋ ਮੈਂ ਤਾਂ ਇਹੀ ਕਹੂੰਗਾ ਮੈਂ ਤਾਂ ਇਹੀ ਕਹਿੰਦਾ ਵੀ ਰਹਿਣਾ ਕਿ ਰਾਹਤ 인ਦੌਰੀ ਦਾ ਸ਼ੇਰ ਹੈ ਬਹੁਤ ਕਮਾਲ ਦਾ ਜਿਸ ਤਰੀਕੇ ਦਾ ਮਾਹੌਲ ਬਣਾ ਲੈਂਦੇ ਆ ਨਾ ਵੋਟਾਂ ਵੇਲੇ ਉਹਦੇ ਨੂੰ ਦੋ ਲਾਈਨਾਂ ਚ ਉਹਨੇ ਬਹੁਤ ਵਧੀਆ ਤਰੀਕੇ ਨਾਲ ਲਿਖਿਆ ਹੈ ਕਹਿੰਦਾ ਸਰਹੱਦ ਪਰ ਤਣਾਅ ਹੈ ਕਿਆ ਸਰਹੱਦ ਪਰ ਤਣਾਅ ਹੈ ਕਿਆ ਪਤਾ ਕਰੋ ਕਹੀਂ ਤੇ ਚਨਾਵ ਹੈ ਕਿਆ ਇਹ ਨਫਰਤ ਦੀ ਰਾਜਨੀਤੀ ਕਰਦੇ ਆ ਵੀਰੋ ਹਕੂਮਤ ਉਹ ਕਰਤੇ ਹੈ جن کا دلوں پر راج ہوتا ہے یوں کہنے کو تو مرگے کے سر پہ بھی تاج ہوتا ہے یہ کیجری اندر کر کے سمجھ دیا پارٹی ختم کر دیں گے کیجری وال ایک سوچ دا نام ہے ویکتی نہیں ایک سوچ ہے لکھا کروڑا کیجری وال پیدا ہو گئے کیونکہ اسی کم دی راجنیتی کرتے ہیں چم دی راجنیتی نہیں کر کرتے انگوں ہم کام کی راجنیتی کرتے ہیں نام کی راجنیتی نہیں کرتے ہم وہ پتے نہیں ہم ہم وہ پتے نہیں جو شاک سے ٹوٹ کر گر جائیں گے ہم وہ پتے نہیں جو شاک سے ٹوٹ کر گر جائیں گے آندھیوں کو کہہ دو اپنی اوقات میں رہیں سو بیو اسی عام کرنے دیتی ہیں بوتام ਇਹੀ ਦੁੱਖ ਹੈ ਇਹਨਾਂ ਨੂੰ ਕਿ ਆਮਕਰਨ ਦਿੱਤੀਆਂ ਪੁੱਤ ਕਿਉਂ ਬਣ ਗਏ ਮੁੱਖ ਮੰਤਰੀ ਮੰਤਰੀ ਕਿਉਂ ਬਣ ਗਿਆ ਐਮਐਲਏ ਆਮਕਰਨ ਦਿੱਤੀਆਂ ਪੁੱਤ ਆਹੀ ਦੁੱਖ ਹੈ ਇਹਨਾਂ ਨੂੰ ਸੁਖਵੀਰੋ ਮੈਂ ਹੁਣ ਇਸ ਤੋਂ ਬਾਅਦ ਚੰਡੀਗੜ੍ਹ ਜਾਣਾ ਹੈ ਕੱਲ ਨੂੰ ਬਹੁਤ ਵੱਡੇ ਚੈਨਲ ਤੇ ਇੱਕ ਇੰਟਰਵਿਊ ਹੈ ਉਹ ਤੋਂ ਬਾਅਦ ਫਿਰ ਜਗਰਾਉਂ ਤੇ ਸ਼ਾਹਕੋਟ ਜਾਣਾ ਹੈ ਫਿਰ ਜਲੰਧਰ ਪਠਾਨਕੋਟ ਦਿਨਾਨਗਰ ਜਿੱਥੇ ਕਹਿਣਗੇ ਮੈਂ ਜਾਵਾਂ ਇਹ ਆਪਣੀ ਮਿਹਨਤ ਤੇ ਰੀਸ ਨਹੀਂ ਕਰ ਸਕਦੇ ਇਹ ਹਜੇ ਵੇਲੇ ਸੁਖਵੀਰ ਬਾਦਲ ਨਹੀਂ ਨਿਕਲ ਸਕਦਾ ਬਾਹਰ ਕੈਪਟਨ ਦਾ ਤਾਂ ਚਲੋ ਛੱਡੋ ਪਰ ਉਹ ਤਾਂ ਚਲੋ ਬੇਚਾਰਾ ਨਿੰਪੜ ਗਿਆ ਕਹਾਵਤਾ ਸਾਰਾ ਯਾਰ ਆ ਤੁਹਾਨੂੰ ਹੁਣ ਮੈਨੂੰ ਬੋਲਣ ਦੀ ਲੋੜ ਨਹੀਂ ਹਾਂ ਤੁਹਾਡੇ ਜਿਹੜੀ ਫੜਾਸ ਕੱਢ ਰਹੇ ਹੋ ਉਹਦੇ ਵਾਸਤੇ ਮੈਂ ਜਰੂਰ ਮੌਕਾ ਦੇਣਾ ਹਰੇਕ ਪ੍ਰੋਗਰਾਮ ਤੇ ਚੀਕਾ ਮਾਰ ਲਓ ਚਾਹੇ ਨਾਰੇ ਲਾ ਲਓ ਤਿੰਨ ਪੀੜੀਆਂ ਦੀ ਪੜਾਅ ਸਪਰੇ ਅੰਦਰ ਪਈ ਹੈ ਐਵੇਂ ਪਾਥਰੀ ਨਾ ਹੋ ਜੇ ਕਿਤੇ ਅੱਜ ਨਵੇੜੀ ਲੋ ਲੈ ਮਾਈਕ ਮੈਂ ਤੁਹਾਨੂੰ ਮਾਈਕ ਕਰਦਾ ਤੁਹਾਡੇ ਵੱਲ ਦੇਖ ਰਿਹਾ ਇਧਰ ਨਾਲ ਪਾਸਾ ਜਿੱਦਦਾ ਹੈ ਜਾਂ ਇਧਰ ਨਾਲ ਪਾਸਾ ਕਰ ਰਹੇ ਵੀ ਬ੍ਰਦਰ ਆਪਾਂ ਆਪਣੇ ਤੋਂ ਨਹੀਂ ਜਿੱਤਣਾ ਆਪਾਂ ਵਿਰੋਧੀਆਂ ਤੋਂ ਜਿੱਤਣਾ ਇਹ ਤਾਂ ਸਾਰੇ ਆਪਣੇ ਆ ਸੋ ਵੀਰੋ ਦੋ ਨਾਰੇ ਲਾ ਕੇ ਮੇਰਾ ਹੌਸਲਾ ਬਾਜੂ ਕਿ ਮੈਂ ਮਲੇ ਦੇ ਕੋਲੇ ਜਾ ਕੇ ਆਇਆ ਤੇ ਮਲੇ ਦੇ ਕੋਲੇ ਵਾਲੇ ਤਾਂ ਬਸ ਉਹੀ ਹੈ ਕਿ ਜੋ 14 ਸੀ 17 ਸੀ ਬਸ ਮਲੇ ਦੇ ਕੋਲੇ ਵਾਲੇ ਤਾਂ ਸਿਰਫ ਇਸ ਗੱਲ ਦੀ ਇੰਤਜ਼ਾਰ ਕਰਦੇ ਆ ਕਿ ਇੱਕ ਤਰੀਕਾ ਦਵਾਓਗੇ ਤੇ ਬਟਨ ਕਦੋਂ ਦੱਬਾਂਗੇ ਜੋ ਝਾੜੂ ਵਾਲਾ ਬਟਨ ਦੱਬੋਗੇ ਉਹਦੇ ਚ ਇੱਕ ਆਵਾਜ਼ ਜੀ ਆਉਗੀ ਟੀ ਉਹ ਮਸ਼ੀਨ ਦੀਆਂ ਚੀਕਾਂ ਨਹੀਂ ਉਹ ਕਾਲੀਆਂ ਕਾਂਗਰਸੀਆਂ ਦੇ ਭਾਜਪਾ ਵਾਲੇ ਨੇ ਚੀਕਾਂ ਹੋਣ ਦੋ ਨਾਰੇ ਦੋ ਨਾਰੇ ਲਾ ਕੇ ਹੌਸਲਾ ਵਧਾ ਦਿਓ ਇਨਕਲਾਬ ਜਿੰਦਾਬਾਦ ਥੋੜਾ ਜਿਹਾ ਹੋਰ ਉੱਚੀ ਕਰ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਹਾਲ ਇੱਕ ਮਿੰਟ ਲਈ ਮੈਂ ਕਹੂੰਗਾ ਤੁਹਾਡੇ ਮਿਹਰਬਾਰ ਨੌਜਵਾਨ ਗੁਰਬੀਰ ਸਿੰਘ ਮੀਥ ਇਅਰ ਉਹ ਇੱਕ ਮਿੰਟ ਲਈ ਸਵਾਗਤ ਵੀ ਕਰਨਗੇ ਧੰਨਵਾਦ ਵੀ ਧੰਨਵਾਦ ਜੀ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਦਾ ਤੇ ਮਾਨ ਸਾਹਿਬ ਤੁਹਾਡਾ ਅੱਜ ਹਜ਼ਾਰਾਂ ਦੀ ਗਿਣਤੀ ਚ ਇਹ ਜਿਹੜੇ ਨੌਜਵਾਨ ਨੇ ਦਪਹਿਰੇ 3 ਵਜੇ ਤੋਂ ਢੀਕ-ਢੋਡੀ ਕਰ ਰਹੇ ਆ ਤੇ 4 ਘੰਟੇ ਉੱਥੇ ਪਲਕਾਂ ਬਚਾ ਕੇ ਬੈਠੇ ਰਹੇ ਤੇ ਇੱਕ ਵੀ ਨੌਜਵਾਨ ਇਥੋਂ ਗਿਆ ਨਹੀਂ ਤੇ ਇਹਨਾਂ ਦੇ ਜੋਸ਼ ਨੂੰ ਦੇਖ ਕੇ ਇਹਨਾਂ ਦੇ ਹੌਸਲੇ ਨੂੰ ਦੇਖ ਕੇ ਪਤਾ ਲੱਗਦਾ ਵੀ ਮਲੇਰਕੋਟਲੇ ਵਾਲੇ ਫੈਸਲਾ ਕਰੀ ਬੈਠਿਆ ਸਿਰਫ ਐਲਾਨ ਹੋਣਾ 4 ਜੂਨ ਨੂੰ ਸੋ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮਲੇਰਕੋਟਲੇ ਵਾਲਿਓ ਤੁਹਾਡੇ ਨਾਲ ਮੈਂ ਵਾਅਦਾ ਕਰਦਾ ਮਾਨ ਸਾਹਿਬ ਨੇ ਇਹ ਦੱਸਿਆ ਵੀ ਐਮਪੀ ਦੇ ਫਰਜ਼ ਕੀ ਹੁੰਦੇ ਆ ਨਹੀਂ ਇਥੋਂ ਬੜੇ ਜਾਂਦੇ ਰਹੇ ਆ ਕਦੇ ਸਾਨੂੰ ਪਤਾ ਹੀ ਨਹੀਂ ਸੀ ਲੱਗਿਆ ਵੀ ਸੰਗਰੂਰ ਤੋਂ ਕੋਈ ਐਮਪੀ ਗਿਆ ਇਹ ਵਾਅਦਾ ਤੁਹਾਡੇ ਨਾਲ ਮੇਰਾ ਸਾਥ ਦਿਓ ਮੈਂ ਬਰਨਾਲੇ ਤੋਂ 7 ਸਾਲਾਂ ਤੋਂ ਐਮਐਲਏ ਆ ਨਾ ਜ਼ਿੰਦਗੀ 'ਚ ਕਦੇ ਬੇਈਮਾਨੀ ਕੀਤੀ ਐ ਨਾ ਕਰਨੀ ਐ ਤੇ ਆਪਣੇ ਪੁੱਤ ਨੂੰ ਮਾਨ ਸਾਹਿਬ ਦੀ ਅਗਵਾਈ 'ਚ ਐਮਪੀ ਬਣਾਓ ਇਹ ਜ਼ਿੰਦਗੀ ਭਰ ਦਾ ਵਾਅਦਾ ਕੋਈ ਆ 5 ਸਾਲਾਂ ਨਹੀਂ ਲਈ ਨਹੀਂ ਜੇ ਮੈਂ ਪਹਿਲਾਂ ਕਹਿ ਕੇ ਨਾ ਬੇਈਮਾਨੀ ਕੀਤੀ ਹੈ ਨਾ ਕਰਨੀ ਹੈ ਮੈਨੂੰ ਵੋਟਾਂ ਪਾ ਕੇ ਮੇਰਾ ਸਾਥ ਦੇ ਕੇ ਨਾਰਾਜ਼ ਨਹੀਂ ਹੋਵਗੇ ਇਹ ਪੂਰੀ ਜ਼ਿੰਦਗੀ ਦਾ ਵਾਅਦਾ 1 ਰੁਪਿਆ ਵੀ ਤੇ ਕਿਸੇ ਨੇ ਪੂਰੀ ਜ਼ਿੰਦਗੀ ਚ ਪ੍ਰੂਫ ਕਰਤਾ ਮੈਂ ਦੁਬਾਰਾ ਇਲੈਕਸ਼ਨ ਤੇ ਖੜਾ ਨਹੀਂ ਹੁੰਦਾ ਇਹ ਤੁਹਾਡੇ ਨਾਲ ਵਾਅਦਾ ਹੈ ਕਿਉਂਕਿ 2 ਸਾਲ ਤੋਂ ਇਹ ਕੈਂਪੀ ਸਾਹਿਬ ਗਏ ਹੈ ਤੇ ਇੱਕ ਵੀ ਮੁੱਦਾ ਲੋਕ ਸਭਾ ਤੇ ਨਹੀਂ ਚੱਕਿਆ ਇਹ ਵਾਅਦਾ ਜਦਨ ਸੰਗਰੂਰ ਦਾ ਪੁੱਤ ਉਥੇ ਗਿਆ ਕਿਉਂਕਿ ਕੱਲਾ ਮੈਂ ਜਿਹੜਾ ਸੰਗਰੂਰ ਦਾ ਇਲੈਕਸ਼ਨ ਲੜ ਰਿਹਾ ਜਿੰਨੇ ਉਮੀਦਵਾਰ ਨੇ ਕੱਲਾ ਤੁਹਾਡੇ ਪਿੰਡਾਂ ਦਾ ਜਿੱਦਣ ਲੋਕ ਸਭਾ ਚ ਗਿਆ ਮਲੇਰਕੋਟੇ ਨਾਲੋਂ ਪਤਾ ਲੱਗੂ ਕੋਈ ਪੁੱਤ ਜਦਾ ਕੇ ਸੰਗਰੂਰ ਦਾ ਉੱਥੇ ਭੇਜਿਆ ਮੈਂ ਆਪਣੀ ਜ਼ਿੰਮੇਵਾਰੀ ਪਹਿਲਾਂ ਵੀ ਇਮਾਨਦਾਰੀ ਨਾਲ ਨਿਭਾਈ ਹੈ ਤੇ ਮੈਂ ਤੁਹਾਨੂੰ ਵੀ ਮੁੱਖ ਮੰਤਰੀ ਸਾਹਿਬ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਆਪਣੀ ਜ਼ਿੰਮੇਵਾਰੀ ਆਉਣ ਵਾਲੇ ਸਮੇਂ ਚ ਵੀ ਇਮਾਨਦਾਰੀ ਨਾਲ ਨਿਭਾਉਂਗਾ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੁਣ ਮੈਂ 1 ਮਿੰਟ ਲਈ ਸਾਡੇ ਬਹੁਤ ਸਤਿਕਾਰਯੋਗ ਐਮਐਲਏ ਜਿਨ੍ਹਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਜਵੀਲੂ ਰਹਿਮਾਨ ਜੀ ਨੂੰ ਕਹੂੰਗਾ ਕਿ ਤੁਹਾਡਾ ਧੰਨਵਾਦ ਕਰਨਾ ਪੰਜਾਬ ਦੀ ਆਨ ਪੰਜਾਬ ਦੀ ਸ਼ਾਨ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਜ ਮਲੇਰ ਕੋਲੇ ਦੀ ਇਸ ਇਤਿਹਾਸਿਕ ਧਰਤੀ ਤੇ ਤਸ਼ਰੀਫ ਲਿਆਏ ਨਾ ਉਹਨਾਂ ਨੂੰ ਮੈਂ ਦਿੱਲੀ ਆਂਡੂ ਅਣਜਾਣ ਤੋਂ ਵੈਲਕਮ ਕਰਦਾ ਆਂ ਜਿਹਾ ਆ ਆਖਦਾ ਉਹਨਾਂ ਨੂੰ ਅਹਲਨ ਸਹਲਨ ਮਰਹਬਾ ਆਖਦਾ ਉਹਨਾਂ ਦਾ ਇਸਤਕਬਾਲ ਕਰਦਾ ਤੁਸੀਂ ਬੜੇ ਲੰਬੇ ਸਮੇਂ ਤੋਂ ਆਪਣੇ ਮਹਿਬੂਬ ਨੇਤਾ ਦਾ ਇੰਤਜ਼ਾਰ ਕਰ ਰਹੇ ਸੀ ਔਰ ਉਹਨਾਂ ਨੇ ਇੱਥੇ ਪਹੁੰਚ ਕੇ ਤੁਹਾਡੇ ਹੌਸਲਿਆਂ ਨੂੰ ਜੋ ਬੁਲੰਦ ਕੀਤਾ ਹੈ ਤੁਹਾਨੂੰ ਜੋ ਉਹਨਾਂ ਨੇ ਬੜ ਬੁੱਲੇ ਆਪਣੇ ਵਿਚਾਰਾਂ ਨਾਲ ਤੁਹਾਡੇ ਜਜ਼ਬਾਤ ਨੂੰ ਹੋਰ ਜ਼ਿਆਦਾ ਤੇਜ਼ ਕੀਤਾ ਹੈ ਮੈਂ ਉਹਨਾਂ ਦਾ ਦਿਲ ਦੀਆਂ ਨੁਗਾਈਆਂ ਤੋਂ ਇਸ ਦੇ ਲਈ ਵੀ ਧੰਨਵਾਦ ਕਰਦਾ ਹਾਂ ਮੈਂ ਤੁਹਾਨੂੰ ਅਪੀਲ ਕਰਦਾ ਹਾਂ ਕਿ ਜਿਵੇਂ 2022 ਦੇ ਵਿੱਚ ਤੁਸੀਂ ਪੌਣੇ 22000 ਵੋਟਾਂ ਨਹੀਂ ਭਾਰੀ ਲੀਡ ਦੇ ਨਾਲ ਮੈਨੂੰ ਜਿਤਾ ਕੇ ਪੰਜਾਬ ਦੀ ਵਿਧਾਨ ਸਭਾ ਵਿੱਚ ਭੇਜਿਆ ਸੀ ਤੁਸੀਂ ਇਸ ਤੋਂ ਵੀ ਵੱਧ ਮਾਰ ਜੰਦੇ ਨਾਲ ਮੇਰੇ ਛੋਟੇ ਵੀਰ ਸਰਦਾਰ ਗੁਰਮੀਤ ਸਿੰਘ ਮੀਤ ਹੈ ਜਿਹਨੂੰ ਜਿਤਾ ਕੇ ਦੇਸ਼ ਦੀ ਪਾਰਲੀਮੈਂਟ ਵਿੱਚ ਭੇਜੋ ਤਾਂ ਹੀ ਮਲੇਰ ਕੋਟਲੇ ਦਾ ਨਾਂ ਉੱਚਾ ਹੋਏਗਾ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਜਿਹੜੇ ਦਿਨ ਰਾਤ ਕਰਕੇ ਪੰਜਾਬ ਦੀ ਖੁਸ਼ਹਾਲੀ ਦੇ ਲਈ ਪੰਜਾਬ ਦੇ ਲੋਕਾਂ ਦੀ ਬਿਹਤਰੀ ਦੇ ਲਈ ਸਰਬੱਤ ਦੇ ਭਲੇ ਦੇ ਲਈ ਦਿਨ ਰਾਤ ਮਿਹਨਤ ਕਰ ਰਹੇ ਨਾ ਐਦਾਂ ਦੇ ਮੁੱਖ ਮੰਤਰੀ ਕਦੇ ਕਦੇ ਹੀ ਮਿਲਿਆ ਕਰਦੇ ਨਾ ਹਜ਼ਾਰਾਂ ਸਾਲ ਨਰਗਿਸ ਆਪਣੀ ਬੇਨੂਰੀ 'ਤੇ ਰੋਤੀ ਹੈ ਬੜੀ ਮੁਸ਼ਕਿਲ ਤੇ ਹੁੰਦਾ ਹੈ ਚਮਨ 'ਮੇ ਦੀਦਾ ਵਰ ਪੈਦਾ ਔਰ ਐਸੇ ਮੁੱਖ ਮੰਤਰੀ ਸਾਨੂੰ ਮਿਲੇ ਹਨ ਕਿ ਜਿਨ੍ਹਾਂ ਨੇ ਇਸ ਪਿੱਕਰ ਕਾਰਕਮ ਕੀਤਾ ਹੈ ਔਰ ਪੂਰੇ ਹਿੰਦੁਸਤਾਨ ਨੂੰ ਦੱਸ ਦਿੱਤਾ ਹੈ ਕਿ ਕਿਵੇਂ ਲੋਕਾਂ ਦੀ ਸੇਵਾ ਕੀਤੀ ਜਾਂਦੀ ਹੈ ਔਰ ਉਹ ਜਿਹੜੇ ਅੱਜ ਤੋਂ ਪਹਿਲਾਂ ਇੱਥੇ ਕਾਂਗਰਸੀਆਂ ਔਰ ਕਾਲੀ ਸਰਕਾਰਾਂ ਚਲਾਉਂਦੇ ਰਹੇ ਉਹਨਾਂ ਨੇ ਪੰਜਾਬ ਨੂੰ ਲੁੱਟਿਆ ਪੰਜਾਬ ਦੇ ਲੋਕਾਂ ਨੂੰ ਲੁੱਟਿਆ ਸਾਡੇਆਂ ਤੋਖੇ ਕੀਤੇ ਬੇਇਨਸਾਫੀਆਂ ਕੀਤੀਆਂ ਜ਼ੁਲਮ ਔਰ ਜ਼ਿਆਤੀ ਕੀਤੀ ਔਰ ਅੱਜ ਲੋਕਾਂ ਨੇ ਤੁਹਾਨੂੰ ਉਹਨਾਂ ਦੇ ਜੋ ਹਸਰ ਕੀਤਾ ਹੈ ਉਹ ਸਾਰਿਆਂ ਦੇ ਸਾਹਮਣੇ ਹੈ ਜੀ ਤਾਂ ਕਰਦਾ ਸੀ ਕਿ ਤੁਹਾਡੇ ਨਾਲ ਲੰਬੇ ਸਮੇਂ ਤੱਕ ਵਿਚਾਰ ਸਾਂਝੇ ਕੀਤੇ ਜਾਂਦੇ ਪਰ ਮਾਨਯੋਗ ਮੁੱਖ ਮੰਤਰੀ ਸਾਹਿਬ ਸਬੀਰ ਤੋਂ ਕੰਪੇਨ ਦੇ ਵਿੱਚ ਨਿਕਲੇ ਹੋਏ ਨਾ ਉਹਨਾਂ ਨੇ ਜਾਣ ਹੈ ਇਸ ਕਰਕੇ ਮੈਂ ਇੱਕ ਵਾਰ ਫੇਰ ਉਹਨਾਂ ਦਾ ਦਿਲਾਂ ਨਿਗਾਹਾਂ ਤੋਂ ਧੰਨਵਾਦ ਵੀ ਕਰਦਾ ਜੀ ਆਇਆਂ ਵੀ ਆਖਦਾ ਔਰ ਤੁਹਾਨੂੰ ਇੱਕ ਵਾਰ ਫੇਰ ਬੇਨਤੀ ਕਰਦਾ ਕਿ ਇਸ ਵਾਰ ਆਪਾਂ ਨੇ ਇੱਕ ਰਿਕਾਰਡ ਕੈਮ ਕਰਨਾ ਹੈ ਔਰ ਇਹ ਗੱਲ ਮਾਨ ਸਾਹਿਬ ਨੇ ਪਰਸੋਂ ਸੁਨਾਮ ਦੀ ਧਰਤੀ ਤੇ ਵੀ ਕਹੀ ਸੀ ਵੀ ਅਗਰ ਤੁਸੀਂ ਪਿਛਲੇ ਰਿਕਾਰਡ ਚ ਸੁਧਾਰ ਕਰ ਦਮੋ ਯਾਨੀ ਜਿੰਨੀਆਂ ਮਾਰਜਨ ਦੇ ਨਾਲ ਮਾਨ ਸਾਹਿਬ ਜਿੱਤ ਕੇ ਗਏ ਸੀ ਉਸ ਤੋਂ ਵੀ ਵੱਧ ਵੋਟਾਂ ਨਾਲ ਜਿਤਾ ਦਮੋ ਤਾਂ ਮੈਨੂੰ ਬਹੁਤ ਖੁਸ਼ੀ ਹੋਏਗੀ ਇਹ ਹੈ ਵੱਡੇ ਦਿਲ ਦੀ ਗੱਲ ਇਹ ਹੈ अजीम ਸ਼ਖਫੇ ਦੀ ਗੱਲ ਤਾਂ ਇਸ ਕਰਕੇ ਨਾਰਾ ਲਾਓ ਤੇ ਉਸ ਤੋਂ ਬਾਅਦ ਆਪਾਂ ਮਾਨ ਸਾਹਿਬ ਤੋਂ ਅੱਗੇ ਲਈਏ ਇਨਕਲਾਬ ਦੇ ਨਾਰੇ ਲਾਉਣੇ ਨਾਪਾਂ ਨੇ لیکن کوئی بندہ ہے جانا ہو بے دے دونے بہانہ کھڑیاں ہو یا ہون کیونکہ جوانوں مور سکتے ہو تو مور دو رخ زمانے کا جوانوں مور سکتے ہو تو مور دو رخ زمانے کا اگر تم میں نہیں طاقت تو پھر تم نوجوان کیوں ہو اکابی روح جب بیدار ہوتی ہے جوانوں میں نظر آتی ہے ان کو اپنی منزل آسمانوں میں لاؤ نارے دا جواب زور دا ٹنگنا لادیو تاکہ ساڑے ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਇਹ ਭਰੋਸਾ ਹੋ ਜਾਵੇ ਕਿ ਹਾਂ ਵਾਕੀ ਹਾ ਦੇ ਨਾਰੇ ਦੀ ਧਰਤੀ ਦੇ ਇਸ ਲੋਕਾਂ ਨੇ ਇਹ ਫੈਸਲਾ ਕਰ ਲਿਆ ਹੈ ਕਿ ਉਹ ਮੀਤਹਿਰ ਸਾਹਿਬ ਨੂੰ ਵੱਡੇ ਮਾਜ ਨਾਲ ਜਿਤਾ ਕੇ ਭੇਜਾਂਗੇ ਸਾਰੇ ਜੋਸ਼ੀਲੇ ਅੰਦਾਜ਼ ਦੋਵੇਂ ਬਾਹਾਂ ਘੜੀਆਂ ਕਰਕੇ ਨਾਰੇ ਦਾ ਜਵਾਬ ਦਿਓ ਇਨਕਲਾਬ ਜਿੰਦਾਬਾਦ ਭਾਈ ਥੋੜੀ ਜੀ ਘਟਾਓ ਮੈਨੂੰ ਕੋਨੇ ਜਿੱਚ ਲੱਗੇ ਨਾ ਮਤਲਬ ਅਜੇ ਫੇਰ ਦੁਬਾਰਾ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬਹੁਤ ਬਹੁਤ ਧੰਨਵਾਦ ਥੈਂਕ ਯੂ ਇਸ ਇੱਕ ਵੇ ਹੋਰ ਤੁਹਾਡੇ ਨਾਲ ਗੱਲ ਕਰਨੀ ਚਾਹਨਾ ਮੈਂ ਮੇਰੇ ਭਤੀ ਦਲਦੇ ਨੇ ਲਾਈਟ ਮੱਥੇ ਲੱਗਦੀ ਐ ਮੈਂ ਝੂਠ ਨਹੀਂ ਬੋਲਦਾ ਕਈ ਗੱਲਾਂ ਮੇਰੀਆਂ ਕਈਆਂ ਹੋਈਆਂ ਸੱਚੀਆਂ ਹੋ ਜਾਂਦੀਆਂ ਨੇ ਮੈਂ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ ਉਦੋਂ ਵਿਰੋਧੀ ਹੱਸਦੇ ਸੀ ਅੱਜ ਮੋਟਰਾਂ ਬੰਦ ਕਰਕੇ ਝੋਨਾ ਲੱਗਦਾ ਨਾ ਬਿਜਲੀ ਆਮ ਐ ਮੈਂ ਕਿਹਾ ਸੀ ਬਿਜਲੀ ਦੇ ਬਿੱਲ ਜ਼ੀਰੋ ਆਉਣਗੇ ਕਹਿੰਦੇ ਐਵੇਂ ਕਿਵੇਂ ਆਉਣਗੇ ਆਉਂਦੇ ਆ ਨਾ ਬਿਜਲੀ ਦੇ ਬਿੱਲ ਜ਼ੀਰੋ ਆਪਾਂ ਦਾ ਥਰਮਲ ਪਲੈਂਟ ਵੀ ਖਰੀਦ ਲਿਆ ਪ੍ਰਾਈਵੇਟ ਥਰਮਲ ਪਲੈਂਟ ਸਰਕਾਰ ਨੇ ਖਰੀਦ ਲਿਆ ਫਿਰ ਨੀਤਾ ਸਾਫ ਹੋਣ ਸਭ ਕੁਝ ਹੋ ਜਾਂਦਾ ਮੈਂ ਕਹੂੰਗਾ ਇਸ ਵਾਰ ਪੰਜਾਬ ਬਣੇਗਾ ਹੀਰੋ ਤੇ ਤੁਸੀਂ ਦੋ ਵਾਰੀ ਕਹਿਣਾ 13 0 13 0 ਇਸ ਵਾਰ ਪੰਜਾਬ ਬਣੇਗਾ ਹੀਰੋ 13 0 ਕਹਿਣਾ 13 0 ਇਸ ਵਾਰ ਦੇਸ਼ ਦੇ ਵਿੱਚ ਪੰਜਾਬ ਬਣੇਗਾ ਹੀਰੋ 13 0 13 0 ਬਹੁਤ ਬਹੁਤ ਧੰਨਵਾਦ میرا بہت حوصلہ لوگوں کو, لوگوں کو کہتے سنا, ہے, لوگوں کو اکثر کہتے سنا ہے, جندہ رہے تو ملیں گے لیکن اس دل نے کہا ہے ملتے رہے تو جندہ رہیں گے بہت بہت دھنواد آرام نہ جاؤ جاستے رہو آباد رہو زندہ باد رہو